ਸੂਬੇ 'ਚ ਅਵਾਰਾ ਕੁੱਤਿਆਂ ਦੇ ਚਲਦੇ ਹਰ ਰੋਜ਼ ਕੋਈ ਨਾ ਕੋਈ ਘਟਨਾ ਵਾਪਰਦੀ ਰਹਿੰਦੀ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ NABHA ਬਲਾਕ ਦੇ ਪਿੰਡ ਢਿੰਗੀ ਵਿਖੇ, ਜਿੱਥੇ 9 ਸਾਲਾ ਪ੍ਰਵਾਸੀ ਮਜ਼ਦੂਰ ਦੇ ਲੜਕੇ ਸ਼ਿਵਮ ਕੁਮਾਰ ਨੂੰ ਖੇਤਾਂ 'ਚ ਅਵਾਰਾ ਕੁੱਤਿਆਂ ਨੇ ਨੋਚ-ਨੋਚ ਖਾ ਲਿਆ ਅਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਸ਼ਿਵਮ ਕੁਮਾਰ ਆਪਣੀ ਮਾਤਾ ਕੋਲ ਖੇਤ ਵਿੱਚ ਜਾ ਰਿਹਾ ਸੀ, ਜੋ ਕਿ ਖੇਤ ਵਿੱਚ ਦਿਹਾੜੀ ਕਰਦੀ ਸੀ। ਇਸ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ-ਰੋ ਬੁਰਾ ਹਾਲ ਹੈ। NABHA ਬਲਾਕ ਦੇ ਪਿੰਡ ਢਿੰਗੀ ਵਿਖੇ ਅਵਾਰਾ ਕੁੱਤਿਆਂ ਦਾ ਕਹਿਰ ਦੇਖਣ ਨੂੰ ਮਿਲਿਆ, ਜਿੱਥੇ 9 ਸਾਲਾ ਸ਼ਿਵਮ ਕੁਮਾਰ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਉਹ ਆਪਣੀ ਮਾਤਾ ਕੋਲ ਖੇਤਾਂ 'ਚ ਜਾ ਰਿਹਾ ਹੈ, ਪਰ ਖੇਤ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਉਸ ਨੂੰ ਅਵਾਰਾ ਕੁੱਤੇ ਮਾਰ ਮੁਕਾਉਣਗੇ। ਮ੍ਰਿਤਕ ਦੀ ਮਾਤਾ ਖੇਤ ਵਿੱਚ ਆਲੂ ਚੁਗ ਰਹੀ ਸੀ ਅਤੇ ਉਸ ਦਾ ਲੜਕਾ ਖੇਤ ਜਾ ਰਿਹਾ ਸੀ, ਤਾਂ ਅਵਾਰਾ ਕੁੱਤਿਆਂ ਨੇ ਉਸ ਦਾ ਜੋ ਹਸ਼ਰ ਕੀਤਾ, ਉਹ ਤਸਵੀਰਾਂ ਵੀ ਅਸੀਂ ਤੁਹਾਨੂੰ ਨਹੀਂ ਵਿਖਾ ਸਕਦੇ। ਉਸ ਦਾ ਸਰੀਰ ਨੋਚ-ਨੋਚ ਕੇ ਕੁੱਤਿਆਂ ਨੇ ਖਾ ਲਿਆ। ਮ੍ਰਿਤਕ ਦੀ ਭੈਣ ਵੀ ਉਸ ਦੇ ਨਾਲ ਸੀ। ਉਸਨੇ ਵੀ ਆਪਣੇ ਭਰਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਕੁੱਤੇ ਉਸ ਤੇ ਹਮਲਾ ਕਰਨ ਲੱਗੇ। ਫਿਰ ਉਸਨੇ ਇੱਕ ਔਰਤ ਨੂੰ ਬੁਲਾਇਆ। ਜਦੋਂ ਤੱਕ ਉਹ ਔਰਤ ਉੱਥੇ ਸ਼ਿਵਮ ਨੂੰ ਬਚਾਉਂਦੀ, ਉਦੋਂ ਤੱਕ ਸ਼ਿਵਮ ਦੀ ਮੌਤ ਹੋ ਚੁੱਕੀ ਸੀ। ਇਸ ਮੌਕੇ ਤੇ ਮ੍ਰਿਤਕ ਦੇ ਪਿਤਾ ਰਾਮਚੰਦਰ ਅਤੇ ਮ੍ਰਿਤਕ ਦੀ ਭੈਣ ਨੇ ਕੀ ਦੱਸਿਆ, ਆਓ ਸੁਣਦੇ ਹਾਂ ਉਹਨਾਂ ਤੋਂ। ਇਸ ਮੌਕੇ ਤੇ ਪਿੰਡ ਵਾਸੀਆਂ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ। ਉਧਰ ਹੀ ਦੂਜੇ ਪਾਸੇ NABHA ਸਰਕਾਰੀ ਹਸਪਤਾਲ ਦੇ ਡਾਕਟਰ ਦਾ ਇਸ ਸੰਬੰਧੀ ਕੀ ਕਹਿਣਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
रामचंद्र राव।
ये कैसे हुआ ये?
बच्चे उधर से आ रहा था जी, वो करने से और आलू चुकने गया था जो कुत्ता मगरो पकड़ के उसको पूरा गल बट दिया है जी। उसके बाद में पूरा बाजू भी खत्म कर दिया है जी।
आपको किसने बताया ये ऐसी बात हुई?
मेरे घर वाले फोन किया था तो मैं स्प्रे करता था जी, पच के आया जी, तब तक मैं सारा पास टूटने लग गया। उसके बाद में वो दिखाया था आलू खेत में तो एक ने पे था, वहीं मर गया था जी।
किसके साथ गया था?
अपना मम्मी के साथ में गया था जी।
पहले भी जाता रहता था कहीं?
हाँ, पहले भी ज़्यादा था जी।
नाम क्या है इसका?
सीएम कुमार जी।
शिवम कुमार।
हाँ जी।
कितने?
कितने कुत्ते हैं वहाँ?
वहाँ 15-20 कुत्ता था जी।
एक
हाँ, पहले भी किसी को पकड़ा है कुत्तों ने?
पहले तो गड्डी वाला जितना गड्डी जाता है रोड से सारा का मगरो फिरता है जी।
ਬੱਚੇ ਬੱਚਿਆਂ ਨੂੰ ਕਈ ਵਾਰ ਖੜਦਾ ਜੀ।
हाँ, ये चौथा साल चांस हो गया जी। तो बहुत खराब है, तो उसी नहीं वो मारता है ना कूटता है, उन्होंने कुछ नहीं करता है जी।
तुम गए तो वहाँ कितने कुत्ते थे?
कितने साल का बेटा था आपका?
9 साल का जी।
हम क्या मांग करते हो आप?
तो गरीब आदमी है जी, अब हम तो क्या को बोले जी, हमको तो कुछ मिलना चाहिए जी।
कितने बच्चे हैं तुम्हारे?
अभी तो 4 बचा था, एक तक वो खत्म हो गया, 3 रह गया जी। और
तीनों लड़का है?
एक कुड़ी है, एक दो लड़का है जी, 3 मुंडा था जी।
ਸੀ ਨਾਲ
ਕੋਈ ਵੀ ਨਹੀਂ ਸੀ ਜੀ ਉੱਥੇ।
क्या देखा क्या आपने वहां पर?
क्या हुआ फिर? क्या हुआ क्या?
ਉਹ ਤਾਂ ਭੱਜ ਰਿਹਾ ਸੀ ਜੀ, ਉਹਦੇ ਪਿੱਛੇ ਕੁੱਤੇ ਪੈ ਗਿਆ ਜੀ। ਫਿਰ ਮੈਂ ਦੇਖਿਆ, ਮੈਂ ਭਜਾਉਣ ਲੱਗਿਆ, ਮੇਰੇ ਉੱਤੇ ਪੈਣ ਲੱਗਿਆ। ਫਿਰ ਮੈਂ ਆਂਟੀ ਨੂੰ ਕਿਹਾ, ਫਿਰ ਆਂਟੀ ਭੱਜ ਕੇ ਗਿਆ ਜੀ।
फिर कैसे कंडीशन थी वहां पर?
ਉੱਥੇ ਤਾਂ ਬਹੁਤ ਸਾਰੇ ਕੁੱਤੇ ਸੀ ਜੀ।
अच्छा।
ਕਿੰਨੇ ਕੁ ਅੰਦਾਜ਼ਾ?
9-10 ਨੇ ਜੀ।
ਅੱਛਾ, ਤੁਹਾਡੇ ਸਾਹਮਣੇ ਪੈ ਗਏ ਤੁਹਾਡੇ ਭਰਾ ਨੂੰ?
आपका
ਹਾਂਜੀ।
ਉੱਥੇ ਅਵਾਰਾ ਕੁੱਤਿਆਂ ਦਾ ਹੈ ਜੀ ਬੱਚਾ, ਆਲੂ ਚੁਗਣ ਗਏ ਸੀ ਖੇਤ ਦੇ ਵਿੱਚ, ਸਾਡੀ ਨਾਲ ਪੈਲੀ ਆ ਉੱਥੇ, ਤਕਰੀਬਨ 2 ਕਿੱਲੇ ਦੇ ਬਾਹੀ ਦੇ ਵਿੱਚ ਬੜਾ ਰੌਲਾ ਪੈ ਰਿਹਾ ਸੀ।
ਕਿੱਦਾਂ ਹੋਇਆ ਸਰ?
ਫਿਰ ਅਸੀਂ, ਮੈਂ ਤੇ ਮੇਰੀ ਵਾਈਫ ਗਏ ਉੱਥੇ, ਛੁਡਾਉਣ ਦੀ ਕੋਸ਼ਿਸ਼ ਬਹੁਤ ਜ਼ਿਆਦਾ ਕੀਤੀ, ਨਹੀਂ ਬੱਚੇ ਨੂੰ ਫਿਰ ਹਾਲਤ ਜੀ ਉਹਦੀ ਨਾਲੇ ਆਪਣੀ ਗਰਦਨ ਖਾ ਲਈ ਪਿੱਛੋਂ, ਖੋਪੜੀ ਖਾ ਲਈ, ਇੱਕ ਬਾਂਹ ਜੀ, ਇੱਕ ਲੱਤ ਜੀ।
ਕਿਵੇਂ ਕੰਡੀਸ਼ਨ ਸੀ ਬੱਚੇ ਦੀ ਫਿਰ?
ਪਹਿਲਾਂ ਵੀ ਕੋਈ ਇਸ ਤਰ੍ਹਾਂ ਦੇ?
ਪਹਿਲਾਂ ਹੋਇਆ ਜੀ, ਸਾਡੇ ਬੁਲਦ ਨਾਲ ਹੋਇਆ ਜੀ, ਬੈੜੇ ਨਾਲ, ਸਾਡਾ ਬੈੜਾ ਢਾਇਆ ਜੀ ਉੱਥੇ। ਪਿਛਲੇ ਸਾਲ ਇੱਕ ਬੱਚਾ ਉਹ ਵੀ ਸੀ ਆਪਣੇ ਪਿੰਡ ਦੇ ਜੀ, ਉਹਦਾ ਵੀ ਤਕਰੀਬਨ ਬਹੁਤ ਹਾਲਤ ਖਰਾਬ ਸੀ ਉਹਦੀ।
ਠੀਕ ਹੈ।
ਕਿਹੜੇ ਪਿੰਡ 'ਚ ਖੇਤ ਹੈ ਇਹ?
ਇਹ ਢਿੰਗੀ 'ਚ ਆਉਂਦਾ ਜੀ, ਇਹ ਢਿੰਗੀ ਪਿੰਡ 'ਤੇ ਪਹਿਲੀ ਆਉਂਦੀ।
ਢੀਂਗੀ ਪਿੰਡ ਦੀ ਪੈਲੀ ਆ ਗਈ।
ਕਿੰਨੇ ਕੁ ਕੁੱਤੇ ਸੀ ਅੰਦਾਜ਼ਾ?
ਉੱਤੇ ਤਕਰੀਬਨ 10-12 ਕੁੱਤੇ ਨੇ ਜੀ।
ਅੱਛਾ, ਪਹਿਲਾਂ ਵੀ ਜਿਹੜਾ ਬੰਦਾ ਉੱਥੇ ਜਾਂਦਾ ਉਹਨੂੰ ਪੈਂਦੇ ਨੇ?
ਆਪ ਨੂੰ ਪੈਂਦੇ ਨੇ ਜੀ, ਕਿਸੇ ਨੂੰ ਛੱਡਦੇ ਨਹੀਂ ਹੈਗੇ ਜੀ ਉਹ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਖੇਤ ਵਾਲਾ ਏਰੀਆ ਕਿਹਦਾ ਜਿਹਦੇ 'ਚ ਰਹਿੰਦੇ ਨੇ ਉਹ?
ਖੇਤ ਵਾਲਾ ਏਰੀਆ ਤਾਂ ਜੀ ਸਮਝ ਕੇ ਚੱਲੋ ਜੀ, ਉਹ ਤਾਂ ਜੀ ਅਵਾਰਾ ਕੁੱਤੇ ਨੇ ਜੀ, ਕੋਈ ਪਤਾ ਨਹੀਂ ਕਿਹੜੇ ਖੇਤ 'ਚ ਕਿੱਥੇ ਨੂੰ ਵਾਰ ਕਰ ਦੇਣ ਉਹ।
ਰਹਿਣ ਤਾਂ ਇਹ ਕਰੀ ਜਾਂਦੇ ਨੇ, ਉਹ ਕਿਹੜਾ ਇੱਥੇ ਦੇ।
ਦੇਖੋ, ਜਿਹੜਾ ਬੱਚਾ ਸੀ ਉਹ ਸਾਡੇ ਕੋਲ ਆਇਆ ਸੀ, ਬਰੋਡ ਡੈਡ ਸੀ। ਜਦੋਂ ਅਸੀਂ ਉਹਦਾ ਐਗਜ਼ਾਮੀਨੇਸ਼ਨ ਕੀਤਾ, ਉਹਦੀ ਬੋਡੀ 'ਤੇ ਕਾਫੀ ਜ਼ਿਆਦਾ ਸੱਟਾਂ ਸੀ, ਮਤਲਬ ਮਿਊਟੀਲੇਟਿਡ ਬੋਡੀ ਸੀਗੀ, ਜਿਵੇਂ ਖਾਈ ਹੁੰਦੀ ਹੈ ਕਿਸੇ ਚੀਜ਼ ਨੂੰ। ਐਸ ਪਰ ਜਿਹੜੇ ਅਟੈਂਡੈਂਟ ਸੀ, ਉਹ ਕਹਿੰਦੇ ਸੀ ਵੀ ਡੋਗ ਨੇ ਬਾਈਟ ਕੀਤੀ ਹੈ ਕਾਫੀ, ਪਰ ਦੇਖਣ 'ਚ ਵੀ ਲੱਗ ਰਿਹਾ ਵੀ ਹਾਂ, ਡੋਗ ਨੇ ਕੀਤੀ ਹੋਣੀ। ਬਾਕੀ ਹਲੇ ਅਸੀਂ ਮੋਰਚਰੀ ਸ਼ਿਫਟ ਕਰਤੀ ਹੈ ਬੋਡੀ। ਜਦੋਂ ਅਸੀਂ ਪੋਸਟਮਾਰਟਮ ਕਰਾਂਗੇ, ਉਦੋਂ ਹੀ ਦੱਸ ਸਕਦੇ ਹਾਂ ਵੀ ਕੀ ਅਸਲ ਕਾਰਨ ਕੀ ਹੈ।
ਨਾਮ ਕੀ ਸੀ, ਕਿੰਨੀ ਕੁ ਉਮਰ ਆ ਮੁੰਡੇ
ਮੁੰਡੇ ਦਾ ਨਾਮ ਜੀ ਸ਼ਿਵਮ ਕੁਮਾਰ ਹੈ, 9 ਸਾਲ ਦਾ ਬੱਚਾ ਸੀਗਾ ਉਹ। ਅਤੇ ਉਹਦੇ ਰਿਹਾਇਸ਼ ਦੇ ਜਿਹੜੇ ਪਿੰਡ ਹੈ ਡਿੰਗੀ ਕਹਿੰਦੇ ਆ, ਡਿੰਗੀ ਕਿਸੇ ਦੇ ਘਰ ਨੌਕਰ ਰੱਖਿਆ ਹੋਇਆ ਸੀ, ਜਿਹੜਾ ਉਹਦਾ ਫਾਦਰ ਸੀ।
ਦੀ? ਰਿਹਾਇਸ਼ ਕਿੱਥੇ? ਅੱਛਾ, ਉਹਨਾਂ ਦਾ ਬੱਚਾ।
ਡਾਕਟਰ ਸਾਹਿਬ, ਇੰਨਾ ਜ਼ਿਆਦਾ ਕਿੰਨਾ ਕੁ ਕੱਟਿਆ ਹੋਇਆ ਸੀ ਵੀ ਡੈਥ ਹੋ ਗਈ?
ਦੇਖੋ, ਕਾਫੀ ਡੈਮੇਜ ਸੀਗਾ, ਸਿਰ 'ਤੇ ਵੀ ਡੈਮੇਜ ਹੈ, ਮੈਂ ਜਿਵੇਂ ਐਗਜ਼ਾਮੀਨੇਸ਼ਨ ਕੀਤਾ ਹੈ, ਉਹਦੇ ਗਰਦਨ 'ਤੇ ਵੀ ਹੈ ਕਾਫੀ ਬਾਈਟਸ, ਇਹਦੇ ਬਾਂਹ 'ਤੇ ਵੀ ਹੈ, ਉਹਦੇ ਬੈਕ 'ਤੇ ਵੀ ਹੈ, ਮਤਲਬ ਕਾਫੀ ਮਿਊਟੀਲੇਟਿਡ ਬੋਡੀ ਸੀਗੀ ਉਹਦੀ।